ਜਿਹੋ ਜਿਹਾ ਕਰਮ ਕਰੋਗੇ, ਉਹੋ ਜਿਹਾ ਹੀ ਫ਼ਲ ਮਿਲੇਗਾ। ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਪਿੰਡ ਵਿੱਚ ਰਜਿੰਦਰ ਤੇ ਸੁਰਿੰਦਰ ਨਾਮ ਦੇ ਦੋ ਭਰਾ ਰਹਿੰਦੇ ਸਨ। ਉਹ ਦੋਵੇਂ ਕਹਿਣ ਨੂੰ ਹੀ ਭਰਾ ਸਨ, ਪਰ ਉਹਨਾਂ ਵਿੱਚ ਭਰਾਵਾਂ ਵਰਗਾ ਕੁਝ ਵੀ ਨਹੀਂ ਸੀ। ਰਜਿੰਦਰ ਵੱਡਾ ਸੀ ਤੇ ਸੁਰਿੰਦਰ ਛੋਟਾ ਸੀ। ਰਜਿੰਦਰ ਬਹੁਤ ਤੇਜ਼ ਤੇ ਚਲਾਕ ਸੀ। ਉਸਨੇ ਸੁਰਿੰਦਰ ਦੇ ਹਿੱਸੇ ਦੀ ਜ਼ਮੀਨ ਵੀ ਹੜੱਪ ਲਈ ਸੀ। ਇਸੇ ਲਈ ਸੁਰਿੰਦਰ ਦੇ ਪਰਿਵਾਰ ਨੂੰ ਬਹੁਤ ਹੀ ਦੁੱਖ ਝੱਲਣੇ ਪੈ ਰਹੇ ਸਨ। ਸੁਰਿੰਦਰ ਦੀ ਪਤਨੀ ਵੀ ਅਕਸਰ ਬਿਮਾਰ ਰਹਿੰਦੀ ਸੀ ਤੇ ਸੁਰਿੰਦਰ ਕੋਲ ਉਸਦੇ ਇਲਾਜ ਤੱਕ ਦੇ ਪੈਸੇ ਵੀ ਨਹੀਂ ਸਨ। ਪਰ ਸੁਰਿੰਦਰ ਬਹੁਤ ਹੀ ਠੰਡੇ ਸੁਭਾਅ ਦਾ ਮਾਲਕ ਸੀ। ਉਹ ਕਦੇ ਕਿਸੇ ਨਾਲ ਬੁਰਾ ਨਹੀਂ ਸੀ ਕਰਦਾ, ਪਰ ਉਸਦੇ ਮਨ ਵਿੱਚ ਅਕਸਰ ਇਹ ਸਵਾਲ ਆਉਂਦਾ ਕਿ ਉਹ ਕਿਸੇ ਦਾ ਬੁਰਾ ਨਹੀਂ ਕਰਦਾ, ਇੱਥੋਂ ਤੱਕ ਕਿ ਕਿਸੇ ਦਾ ਬੁਰਾ ਸੋਚਦਾ ਤੱਕ ਨਹੀਂ, ਤਾਂ ਉਸ ਨਾਲ ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂ ਉਸਦੀ ਪਤਨੀ ਹਮੇਸ਼ਾ ਬਿਮਾਰ ਹੀ ਰਹਿੰਦੀ ਹੈ? ਕਿਉਂ ਉਸ ਕੋਲ ਐਨੇ ਵੀ ਪੈਸੇ ਨਹੀਂ ਕਿ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਗੁਜ਼ਾਰ ਸਕੇ? ਕਿਉਂ ਉਸ ਨੂੰ ਉਸਦੇ ਕਰਮਾਂ ਦਾ ਫ਼ਲ ਨਹੀਂ ਮਿਲ ਰਿਹਾ? ਇੱਕ ਉਸਦਾ ਭਰਾ ਇੰਨਾ ਲਾਲਚੀ ਤੇ ਇੰਨਾ ਚਲਾਕ ਹੈ ਜੋ ਹਮੇਸ਼ਾ ਮਜ਼ੇ ਵਿੱਚ ਰਹਿੰਦਾ ਹੈ, ਉਸ ਨੂੰ ਤਾਂ ਕੋਈ ਪਰੇਸ਼ਾਨੀ ਨਹੀਂ। ਉਹ ਸੋਚਣ ਲੱਗਾ ਕਿ ਸ਼ਾਇਦ ਬੁਰੇ ਕਰਮਾਂ ਦਾ ਫ਼ਲ ਚੰਗਾ ਮਿਲਦਾ ਹੈ ਤੇ ਚੰਗੇ ਕਰਮਾਂ ਦਾ ਫ਼ਲ ਚੰਗਾ ਨਹੀਂ ਮਿਲਦਾ। ਹੌਲੀ-ਹੌਲੀ ਇਹ ਸਵਾਲ ਉਸਦੇ ਮਨ ਵਿੱਚ ਘਰ ਕਰ ਗਿਆ। ਉਸੇ ਪਿੰਡ ਤੋਂ ਥੋੜ੍ਹੀ ਦੂਰ ਇੱਕ ਸੰਨਿਆਸੀ ਆਪਣੀ ਝੌਂਪੜੀ ਬਣਾ ਕੇ ਰਹਿੰਦਾ ਸੀ। ਜਦੋਂ ਵੀ ਉਹ ਸੰਨਿਆਸੀ ਪਿੰਡ ਵਿੱਚ ਗਜ਼ਾ ਲਈ ਆਉਂਦਾ ਤਾਂ ਸਭ ਨੂੰ ਇੱਕ ਹੀ ਗੱਲ ਆਖਦਾ ਕਿ ਜੋ ਤੂੰ ਕੀਤਾ ਉਹ ਤੇਰੇ ਹਿੱਸੇ, ਜੋ ਮੈਂ ਕੀਤਾ ਉਹ ਮੇਰੇ ਹਿੱਸੇ। ਸੁਰਿੰਦਰ ਇਸ ਗੱਲ ਦਾ ਮਤਲਬ ਕਦੇ ਨਹੀਂ ਸਮਝ ਸਕਿਆ। ਇੱਕ ਦਿਨ ਜਦੋਂ ਉਹ ਚਿੰਤਾ ਵਿੱਚ ਡੁੱਬਿਆ ਹੋਇਆ ਸੀ ਤਾਂ ਉਸਦੇ ਕੰਨਾਂ ਵਿੱਚ ਫਿਰ ਇਹੀ ਬੋਲ ਪਏ। ਜਿਵੇਂ ਹੀ ਇਹ ਸ਼ਬਦ ਸੁਰਿੰਦਰ ਦੇ ਕੰਨਾਂ ਵਿੱਚ ਪਏ, ਉਹ ਗੁੱਸੇ ਨਾਲ ਭੜਕ ਉੱਠਿਆ ਤੇ ਉਸਨੇ ਗੁੱਸੇ 'ਚ ਉਸ ਸੰਨਿਆਸੀ ਨੂੰ ਕਿਹਾ, ਮਹਾਤਮਾ ਜੀ, ਤੁਸੀਂ ਹਮੇਸ਼ਾ ਇੱਕ ਹੀ ਗੱਲ ਰੱਟ ਲਗਾਈ ਰੱਖਦੇ ਹੋ ਜਿਸ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਮੈਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਚੰਗੇ ਕਰਮ ਕਰਦਾ ਆਇਆ ਹਾਂ, ਪਰ ਮੈਨੂੰ ਕੋਈ ਚੰਗਾ ਫ਼ਲ ਪ੍ਰਾਪਤ ਨਹੀਂ ਹੋਇਆ। ਮੇਰੀ ਪਤਨੀ ਹਮੇਸ਼ਾ ਬਿਮਾਰ ਰਹਿੰਦੀ ਹੈ, ਘਰ 'ਚ ਖਾਣੇ ਤੱਕ ਦੇ ਪੈਸੇ ਨਹੀਂ ਹੁੰਦੇ। ਸੰਨਿਆਸੀ ਨੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਸੁਰਿੰਦਰ ਨੂੰ ਕਿਹਾ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਤੂੰ ਹਾਲਾਤਾਂ ਤੋਂ ਹਾਰ ਮੰਨ ਚੁੱਕਿਆ ਹੈ। ਔਖੇ ਹਾਲਾਤਾਂ ਨੇ ਤੇਰੀ ਸੋਚ ਤੇ ਡੂੰਘਾ ਅਸਰ ਪਾਇਆ ਹੈ। ਬੁਰੇ ਸਮੇਂ ਨੇ ਤੇਰੀ ਸੋਚ ਨੂੰ ਬਦਲ ਕੇ ਰੱਖ ਦਿੱਤਾ ਹੈ। ਤੂੰ ਇੱਕ ਕੰਮ ਕਰ, ਅੱਜ ਸ਼ਾਮ ਨੂੰ ਕੁਝ ਫ਼ਲ ਲੈ ਕੇ ਮੇਰੀ ਝੌਂਪੜੀ ਵਿੱਚ ਆ ਜਾਵੀਂ, ਫਿਰ ਮੈਂ ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ। ਇੰਨਾ ਕਹਿ ਕੇ ਉਹ ਸੰਨਿਆਸੀ ਅਗਲੇ ਘਰ ਵੱਲ ਤੁਰ ਪਿਆ। ਸ਼ਾਮ ਨੂੰ ਸੁਰਿੰਦਰ ਨੇ ਕੁਝ ਫ਼ਲ ਖਰੀਦੇ ਤੇ ਪਿੰਡ ਤੋਂ ਦੂਰ ਉਸ ਸੰਨਿਆਸੀ ਦੀ ਝੌਂਪੜੀ ਵੱਲ ਤੁਰ ਪਿਆ। ਜਿਵੇਂ-ਜਿਵੇਂ ਉਹ ਅੱਗੇ ਵਧ ਰਿਹਾ ਸੀ, ਉਸ ਨੂੰ ਬਹੁਤ ਜ਼ਿਆਦਾ ਸ਼ਾਂਤੀ ਦਾ ਅਨੁਭਵ ਹੋ ਰਿਹਾ ਸੀ। ਕਿਉਂਕਿ ਰਸਤਾ ਲੰਮਾ ਸੀ, ਇਸ ਲਈ ਉਸ ਵਿੱਚ ਕੋਈ ਹਲਚਲ ਨਹੀਂ ਸੀ। ਬਸ ਰਸਤੇ ਉੱਪਰ ਕੁਝ ਲੰਗੂਰ ਤੇ ਬਾਂਦਰ ਦਿਖਾਈ ਦੇ ਰਹੇ ਸਨ।
ਸੁਰਿੰਦਰ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਕੁਝ ਫ਼ਲ ਇਹਨਾਂ ਲੰਗੂਰਾਂ ਤੇ ਬਾਂਦਰਾਂ ਨੂੰ ਖਵਾ ਦੇਵੇ। ਪਰ ਫਿਰ ਉਹ ਸੋਚਦਾ ਹੈ ਕਿ ਜੇਕਰ ਮੈਂ ਫ਼ਲ ਲੈ ਕੇ ਸੰਨਿਆਸੀ ਕੋਲ ਨਾ ਗਿਆ ਤਾਂ ਮੇਰੇ ਸਵਾਲਾਂ ਦੇ ਜਵਾਬ ਮੈਨੂੰ ਨਹੀਂ ਮਿਲਣਗੇ। ਇਸ ਲਈ ਉਹ ਫ਼ਲਾਂ ਨੂੰ ਬਾਂਦਰਾਂ ਤੋਂ ਬਚਾਉਂਦਾ ਹੋਇਆ ਉਸ ਸੰਨਿਆਸੀ ਕੋਲ ਪਹੁੰਚ ਗਿਆ। ਜਿਵੇਂ ਹੀ ਉਹ ਉਸ ਝੌਂਪੜੀ ਵਿੱਚ ਪਹੁੰਚਿਆ ਤਾਂ ਅਚਾਨਕ ਸੰਨਿਆਸੀ ਬੋਲਿਆ ਕਿ ਜੇਕਰ ਮਨ ਵਿੱਚ ਸੀ ਤਾਂ ਇਹ ਫ਼ਲ ਬਾਂਦਰਾਂ ਨੂੰ ਖਵਾਏ ਕਿਉਂ ਨਹੀਂ? ਇਹ ਸੁਣ ਕੇ ਸੁਰਿੰਦਰ ਹੈਰਾਨ ਹੋ ਗਿਆ ਕਿ ਸੰਨਿਆਸੀ ਨੂੰ ਕਿਵੇਂ ਪਤਾ ਲੱਗਿਆ ਕਿ ਉਸਦੇ ਮਨ ਵਿੱਚ ਬਾਂਦਰਾਂ ਨੂੰ ਫ਼ਲ ਖਵਾਉਣ ਦੀ ਇੱਛਾ ਜਾਗੀ ਸੀ। ਉਸਨੇ ਮਹਾਤਮਾ ਨੂੰ ਪੁੱਛਿਆ ਕਿ ਮਹਾਤਮਾ ਜੀ, ਤੁਹਾਨੂੰ ਕਿਵੇਂ ਪਤਾ ਕਿ ਮੈਂ ਬਾਂਦਰਾਂ ਨੂੰ ਇਹ ਫ਼ਲ ਖਵਾਉਣਾ ਚਾਹੁੰਦਾ ਸੀ? ਮਹਾਤਮਾ ਨੇ ਬਹੁਤ ਹੀ ਨਿਮਰਤਾ ਤੇ ਸ਼ਾਂਤੀ ਨਾਲ ਕਿਹਾ ਕਿ ਜ਼ਰੂਰੀ ਇਹ ਨਹੀਂ ਕਿ ਮੈਨੂੰ ਕਿਵੇਂ ਪਤਾ ਲੱਗਿਆ, ਅਸੀਂ ਤਾਂ ਸੰਨਿਆਸੀ ਹਾਂ, ਸਭ ਦੇ ਮਨ ਦੀ ਗੱਲ ਪੜ੍ਹ ਲੈਂਦੇ ਹਾਂ। ਜ਼ਰੂਰੀ ਇਸ ਗੱਲ ਨੂੰ ਸਮਝਣਾ ਹੈ ਕਿ ਜਿਵੇਂ ਇੱਕ ਬੱਚਾ ਹਜ਼ਾਰਾਂ ਗਾਵਾਂ ਵਿੱਚੋਂ ਆਪਣੀ ਮਾਂ ਨੂੰ ਲੱਭ ਲੈਂਦਾ ਹੈ, ਉਸੇ ਤਰ੍ਹਾਂ ਕਰਮ ਆਪਣੇ ਕਰਤਾ ਨੂੰ ਲੱਭ ਹੀ ਲੈਂਦਾ ਹੈ। ਇਹ ਕਰਮ ਮੇਰੇ ਹੀ ਹੱਥੋਂ ਹੋਣਾ ਲਿਖਿਆ ਸੀ। ਤੇ ਇਹ ਕਹਿੰਦੇ ਹੋਏ ਸੰਨਿਆਸੀ ਨੇ ਉਸਦੇ ਹੱਥੋਂ ਫ਼ਲ ਫੜ ਕੇ ਬਾਂਦਰਾਂ ਨੂੰ ਖਵਾਉਣੇ ਸ਼ੁਰੂ ਕਰ ਦਿੱਤੇ। ਸੁਰਿੰਦਰ ਇਸ ਗੱਲ ਦਾ ਮਤਲਬ ਸਮਝ ਨਹੀਂ ਸਕਿਆ। ਇਸ ਲਈ ਉਸਨੇ ਸੰਨਿਆਸੀ ਨੂੰ ਸਵਾਲ ਕੀਤਾ ਕਿ ਮੈਂ ਤੁਹਾਡੀ ਗੱਲ ਦਾ ਮਤਲਬ ਨਹੀਂ ਸਮਝ ਸਕਿਆ, ਕਿਰਪਾ ਕਰਕੇ ਮੈਨੂੰ ਉਸ ਗੱਲ ਦਾ ਵਿਸਥਾਰ 'ਚ ਮਤਲਬ ਸਮਝਾਓ। ਮਹਾਤਮਾ ਨੇ ਬਹੁਤ ਹੀ ਸ਼ਾਂਤ ਆਵਾਜ਼ ਵਿੱਚ ਕਹਿਣਾ ਸ਼ੁਰੂ ਕੀਤਾ ਕਿ ਮਨੁੱਖ ਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਉਹ ਕਰਨ ਵਾਲਾ ਹੈ, ਉਹੀ ਕਰਤਾ ਹੈ ਤੇ ਉਹੀ ਕਰਮ ਕਰੇਗਾ। ਪਰ ਸਮਝਣ ਵਾਲੀ ਗੱਲ ਇਹ ਹੁੰਦੀ ਹੈ ਕਿ ਕਰਮ ਤੁਹਾਡੀ ਖੁਦ ਚੋਣ ਕਰਦਾ ਹੈ, ਤੁਸੀਂ ਕਰਮ ਦੀ ਚੋਣ ਨਹੀਂ ਕਰਦੇ। ਜੇਕਰ ਤੁਸੀਂ ਕਿਸੇ ਚੰਗੇ ਕਰਮ ਨੂੰ ਕਰਨ ਦੇ ਯੋਗ ਹੋ ਤਾਂ ਹਜ਼ਾਰਾਂ ਲੋਕਾਂ ਵਿੱਚੋਂ ਕਰਮ ਤੁਹਾਨੂੰ ਆਪਣੇ ਆਪ ਲੱਭ ਕੇ ਕੱਢ ਲਵੇਗਾ। ਇਸ ਲਈ ਯੋਗ ਬਣਨ ਤੇ ਧਿਆਨ ਦਿਓ, ਕਰਮ ਕਰਨ ਤੇ ਧਿਆਨ ਨਾ ਦਿਓ। ਜੇਕਰ ਤੁਸੀਂ ਸਿਰਫ ਕਰਮ ਕਰਨ ਤੇ ਧਿਆਨ ਦਿਓਗੇ ਤਾਂ ਕਦੇ ਯੋਗ ਨਹੀਂ ਬਣ ਸਕੋਗੇ। ਯੋਗ ਬਣਨ ਵਾਸਤੇ ਜਿਹੜੇ ਕਰਮਾਂ ਦੀ ਲੋੜ ਹੁੰਦੀ ਹੈ, ਪਹਿਲਾਂ ਉਹਨਾਂ ਛੋਟੇ-ਛੋਟੇ ਕਰਮਾਂ ਨੂੰ ਕਰਨਾ ਸ਼ੁਰੂ ਕਰੋ ਤੇ ਜਦੋਂ ਤੁਸੀਂ ਯੋਗ ਬਣ ਜਾਓਗੇ ਤਾਂ ਫਿਰ ਵੱਡਾ ਕਰਮ ਜਾਂ ਮੁੱਖ ਕਰਮ ਜਾਂ ਫਿਰ ਜਿਹੜੇ ਕਰਮ ਵਾਸਤੇ ਤੁਸੀਂ ਬਣੇ ਹੋ, ਉਹ ਕਰਮ ਤੁਹਾਡੇ ਕੋਲ ਖੁਦ ਚੱਲ ਕੇ ਆਵੇਗਾ। ਉਦਾਹਰਨ ਲਈ ਤੂੰ ਇਹਨਾਂ ਬਾਂਦਰਾਂ ਨੂੰ ਹੀ ਦੇਖ ਲੈ। ਇਹਨਾਂ ਬਾਂਦਰਾਂ ਨੇ ਛੋਟੇ-ਛੋਟੇ ਕਰਮ ਕਰਕੇ ਰੁੱਖਾਂ ਉੱਪਰ ਚੜ੍ਹਨਾ ਸਿੱਖਿਆ, ਛਾਲਾਂ ਮਾਰਨੀਆਂ ਸਿੱਖੀਆਂ। ਇਸੇ ਤਰ੍ਹਾਂ ਛੋਟੇ-ਛੋਟੇ ਕਰਮ ਕਰਦੇ ਹੋਏ ਇਹ ਮੇਰੇ ਤੱਕ ਪਹੁੰਚ ਗਏ ਤੇ ਮੇਰੇ ਤੱਕ ਪਹੁੰਚਣ ਤੋਂ ਬਾਅਦ ਇਹਨਾਂ ਕੋਲ ਇਹਨਾਂ ਦਾ ਭੋਜਨ ਖੁਦ ਹੀ ਪਹੁੰਚ ਗਿਆ। ਇਸ ਲਈ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਛੋਟੇ-ਛੋਟੇ ਕਰਮ ਕਰਦੇ ਰਹੋ, ਆਪਣੇ ਆਪ ਨੂੰ ਉਸ ਯੋਗ ਬਣਾਉਂਦੇ ਜਾਓ ਤੇ ਜਦੋਂ ਤੁਸੀਂ ਯੋਗ ਬਣ ਜਾਓਗੇ ਤਾਂ ਆਪਣੇ ਆਪ ਤੁਹਾਨੂੰ ਇੱਕ ਵੱਡਾ ਟੀਚਾ ਮਿਲ ਜਾਵੇਗਾ। ਮਹਾਤਮਾ ਨੇ ਅੱਗੇ ਕਿਹਾ ਕਿ ਜੇਕਰ ਤੁਸੀਂ ਯੋਗ ਬਣਨ ਲਈ ਕਰਮ ਨਹੀਂ ਕਰੋਗੇ ਤਾਂ ਦੂਸਰੇ ਲੋਕਾਂ ਦੇ ਕਰਮ ਵੀ ਤੁਹਾਨੂੰ ਪ੍ਰਭਾਵਿਤ ਕਰਨ ਲੱਗਣਗੇ। ਉਦਾਹਰਨ ਲਈ, ਤੇਰੀ ਪਤਨੀ ਕਈ ਦਿਨਾਂ ਤੋਂ ਬਿਮਾਰ ਹੈ। ਤੂੰ ਅਕਸਰ ਇਹੀ ਸੋਚਦਾ ਹੈ ਕਿ ਮੈਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲ ਰਹੀ ਹੈ, ਪਰ ਸਮਝਣ ਵਾਲੀ ਗੱਲ ਇਹ ਹੈ ਕਿ ਤੇਰੀ ਪਤਨੀ ਆਪਣੇ ਕਰਮਾਂ ਦੀ ਵਜ੍ਹਾ ਨਾਲ ਬਿਮਾਰ ਹੈ, ਨਾ ਕਿ ਤੇਰੇ ਕਰਮਾਂ ਦੀ ਵਜ੍ਹਾ ਨਾਲ। ਤੇਰੇ ਕਰਮ ਤਾਂ ਚੰਗੇ ਨੇ, ਪਰ ਕੀ ਪਤਾ ਤੇਰੀ ਪਤਨੀ ਦੇ ਕਰਮ ਅਤੀਤ ਵਿੱਚ ਚੰਗੇ ਨਾ ਰਹੇ ਹੋਣ, ਜਿਨ੍ਹਾਂ ਕਰਕੇ ਉਹ ਬਿਮਾਰ ਹੋ ਗਈ ਹੋਵੇ, ਤੇ ਤੇਰੀ ਪਤਨੀ ਦੇ ਕਰਮਾਂ ਕਾਰਨ ਤੈਨੂੰ ਵੀ ਦੁੱਖ ਝੱਲਣੇ ਪੈ ਰਹੇ ਹਨ। ਇਸੇ ਤਰ੍ਹਾਂ ਹੀ ਬਹੁਤ ਸਾਰੇ ਮਨੁੱਖ ਆਪਣੇ ਬੱਚਿਆਂ ਦੀ ਵਜ੍ਹਾ ਨਾਲ, ਆਪਣੇ ਪਰਿਵਾਰ ਦੀ ਵਜ੍ਹਾ ਨਾਲ ਖੁਦ ਦੁੱਖ ਝੇਲ ਰਹੇ ਹੁੰਦੇ ਨੇ। ਪਰ ਥੋੜ੍ਹਾ ਸੋਚ, ਜੇਕਰ ਤੂੰ ਯੋਗ ਹੁੰਦਾ ਤਾਂ ਤੂੰ ਆਪਣੀ ਪਤਨੀ ਦਾ ਖੁਦ ਇਲਾਜ ਕਰਵਾ ਲੈਂਦਾ, ਉਸਦੀ ਬਿਮਾਰੀ ਨੂੰ ਦੂਰ ਕਰ ਦਿੰਦਾ, ਤੇ ਕੀ ਪਤਾ ਜੇ ਤੂੰ ਯੋਗ ਹੁੰਦਾ ਤਾਂ ਤੇਰਾ ਕਿਸੇ ਹੋਰ ਇਸਤਰੀ ਨਾਲ ਵਿਆਹ ਹੋਇਆ ਹੁੰਦਾ ਜੋ ਬਿਲਕੁਲ ਤੰਦਰੁਸਤ ਹੁੰਦੀ। ਪਰ ਤੂੰ ਯੋਗ ਨਹੀਂ ਸੀ, ਇਸ ਲਈ ਤੂੰ ਆਪਣੀ ਪਤਨੀ ਦੀ ਵਜ੍ਹਾ ਨਾਲ ਖੁਦ ਦੁੱਖ ਝੱਲ ਰਿਹਾ ਹੈ। ਜੇਕਰ ਤੂੰ ਯੋਗ ਬਣ ਜਾਵੇਂਗਾ ਤਾਂ ਦੂਸਰੇ ਲੋਕਾਂ ਦੇ ਕਰਮ ਤੈਨੂੰ ਪ੍ਰਭਾਵਿਤ ਨਹੀਂ ਕਰ ਸਕਣਗੇ। ਮਹਾਤਮਾ ਨੇ ਸੁਰਿੰਦਰ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਯਾਦ ਰੱਖ, ਤੁਹਾਨੂੰ ਉਹ ਨਹੀਂ ਮਿਲਦਾ ਜੋ ਤੁਸੀਂ ਚਾਹੁੰਦੇ ਹੋ, ਸਗੋਂ ਉਹ ਮਿਲਦਾ ਹੈ ਜਿਸ ਦੇ ਤੁਸੀਂ ਯੋਗ ਹੋ, ਕਾਬਲ ਹੋ। ਇਸ ਲਈ ਆਪਣੀ ਕਾਬਲੀਅਤ ਨੂੰ ਵਧਾਉਣ ਤੇ ਕੰਮ ਕਰੋ, ਉਸ ਦੇ ਲਈ ਕਰਮ ਕਰੋ। ਕਰਮਾਂ ਦਾ ਫਲ ਪਾਉਣ ਲਈ ਕਦੇ ਵੀ ਕਰਮ ਨਾ ਕਰੋ। ਸੁਰਿੰਦਰ ਨੇ ਮਹਾਤਮਾ ਨੂੰ ਬਹੁਤ ਹੀ ਨਿਮਰਤਾ ਨਾਲ ਇੱਕ ਸਵਾਲ ਪੁੱਛਿਆ ਕਿ ਮਹਾਤਮਾ ਜੀ, ਮੈਨੂੰ ਇਹ ਦੱਸਣ ਦੀ ਖੇਚਲ ਕਰੋ ਕਿ ਮੈਂ ਆਪਣੀ ਯੋਗਤਾ ਕਿਸ ਤਰ੍ਹਾਂ ਵਧਾ ਸਕਦਾ ਹਾਂ ਤਾਂ ਜੋ ਮੇਰਾ ਮੁੱਖ ਕਰਮ ਮੈਨੂੰ ਲੱਭ ਸਕੇ। ਮਹਾਤਮਾ ਨੇ ਬਹੁਤ ਹੀ ਸ਼ਾਂਤੀ ਨਾਲ ਕਹਿਣਾ ਸ਼ੁਰੂ ਕੀਤਾ ਕਿ ਇਸ ਦੇ ਲਈ ਬੜੇ ਹੀ ਸੌਖੇ-ਸੌਖੇ ਉਪਾਅ ਹਨ। ਸਭ ਤੋਂ ਪਹਿਲਾ ਉਪਾਅ ਹੈ, ਕਰਮ ਕਰਕੇ ਭੁੱਲ ਜਾਓ। ਤੁਸੀਂ ਜਿਹੜੇ ਕਰਮ ਕਰ ਰਹੇ ਹੋ ਆਪਣੇ ਯੋਗ ਬਣਨ ਲਈ, ਉਸ ਕਰਮ ਨੂੰ ਕਰਨ ਤੋਂ ਬਾਅਦ ਭੁੱਲ ਜਾਓ। ਇਹ ਕਦੇ ਨਾ ਸੋਚਿਓ ਕਿ ਉਸ ਨੂੰ ਕਰਨ ਨਾਲ ਤੁਹਾਨੂੰ ਕੀ ਮਿਲਿਆ ਜਾਂ ਮਿਲੇਗਾ। ਇਸ ਲਈ ਹੀ ਕਿਹਾ ਜਾਂਦਾ ਹੈ ਕਿ ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ ਜਾਂ ਇੱਛਾ ਨਾ ਰੱਖੋ। ਜੇਕਰ ਤੁਸੀਂ ਫਲ ਦੀ ਚਿੰਤਾ ਕਰੋਗੇ ਤਾਂ ਅਸਲ ਵਿੱਚ ਤੁਹਾਨੂੰ ਕਰਮ ਕਰ ਹੀ ਨਹੀਂ ਰਹੇ ਹੋਵੋਗੇ। ਅਕਸਰ ਬੰਦੇ ਦੇ ਦੁੱਖਾਂ ਦਾ ਇਹੀ ਇੱਕ ਬਹੁਤ ਵੱਡਾ ਕਾਰਨ ਹੁੰਦਾ ਹੈ। ਉਹ ਸੋਚਦਾ ਹੈ ਕਿ ਮੈਂ ਕਰਮ ਤਾਂ ਚੰਗੇ ਕਰ ਰਿਹਾ, ਪਰ ਮੈਨੂੰ ਫਲ ਨਹੀਂ ਪ੍ਰਾਪਤ ਹੋ ਰਹੇ, ਤੇ ਇਹੀ ਦੁੱਖ ਉਸਦੇ ਮਨ ਨੂੰ ਠੇਸ ਪਹੁੰਚਾਉਂਦਾ ਰਹਿੰਦਾ ਹੈ, ਉਸਨੂੰ ਆਪਣੇ ਟੀਚੇ ਤੋਂ ਭਟਕਾਉਂਦਾ ਰਹਿੰਦਾ ਹੈ। ਕਿਸੇ ਕਰਮ ਨੂੰ ਕਰਨ ਤੋਂ ਬਾਅਦ ਆਪਣਾ ਮੁਲਾਂਕਣ ਜ਼ਰੂਰ ਕਰੋ, ਪਰ ਫਲ ਦੀ ਚਿੰਤਾ ਨਾ ਕਰੋ। ਸੁਰਿੰਦਰ ਨੇ ਮਹਾਤਮਾ ਨੂੰ ਪੁੱਛਿਆ ਕਿ ਮਹਾਤਮਾ ਜੀ, ਅਸੀਂ ਆਪਣਾ ਮੁਲਾਂਕਣ ਕਿਵੇਂ ਕਰ ਸਕਦੇ ਹਾਂ? ਤਾਂ ਮਹਾਤਮਾ ਨੇ ਜਵਾਬ ਦਿੱਤਾ ਕਿ ਜਦੋਂ ਵੀ ਤੂੰ ਕੋਈ ਕੰਮ ਪੂਰਾ ਕਰਦਾ ਹੈ ਤਾਂ ਕੰਮ ਪੂਰਾ ਕਰਨ ਤੋਂ ਬਾਅਦ ਖੁਦ ਨੂੰ ਇਹ ਸਵਾਲ ਜ਼ਰੂਰ ਪੁੱਛੀਂ ਕਿ ਕੀ ਇਸ ਕੰਮ ਨੂੰ ਕਰਦੇ ਸਮੇਂ ਤੇਰਾ ਧਿਆਨ ਇਸੇ ਕੰਮ ਵਿੱਚ ਲੱਗਿਆ ਹੋਇਆ ਸੀ ਜਾਂ ਤੇਰਾ ਧਿਆਨ ਕਿਤੇ ਹੋਰ ਭਟਕ ਰਿਹਾ ਸੀ। ਇਸ ਤਰ੍ਹਾਂ ਤੂੰ ਆਪਣੇ ਆਪ ਦਾ ਮੁਲਾਂਕਣ ਕਰ ਸਕਦਾ ਹੈ।
ਤੇ ਕਿੰਨੇ ਧਿਆਨ ਨਾਲ ਉਸ ਕੰਮ ਨੂੰ ਕਰ ਰਿਹਾ ਸੀ। ਤੇ ਜਿੰਨੇ ਧਿਆਨ ਨਾਲ ਤੂੰ ਕਿਸੇ ਕੰਮ ਨੂੰ ਕਰੇਂਗਾ, ਓਨੀ ਹੀ ਤੇਰੀ ਯੋਗਤਾ ਵੱਧਦੀ ਚਲੀ ਜਾਵੇਗੀ। ਤੇ ਜੇਕਰ ਤੂੰ ਬਸ ਉੱਦਾਂ ਹੀ ਕਿਸੇ ਕੰਮ ਨੂੰ ਪੂਰਾ ਕਰਨ ਲਈ ਉਸ ਨੂੰ ਕਰਦਾ ਰਹੇਂਗਾ, ਤਾਂ ਉਸ ਕਰਮ ਤੋਂ ਤੂੰ ਕਦੇ ਵੀ ਯੋਗ ਨਹੀਂ ਬਣੇਗਾ। ਉਹ ਕਰਮ ਤਾਂ ਪੂਰਾ ਹੋ ਜਾਵੇਗਾ, ਪਰ ਉਸ ਦਾ ਫ਼ਲ ਤੈਨੂੰ ਕਦੇ ਨਹੀਂ ਮਿਲੇਗਾ। ਇਸ ਲਈ ਆਪਣਾ ਮੁਲਾਂਕਣ ਇਸ ਤਰ੍ਹਾਂ ਕਰੋ ਕਿ ਤੁਹਾਡਾ ਧਿਆਨ ਉੱਥੇ ਟਿਕਿਆ ਹੋਇਆ ਸੀ ਜਾਂ ਨਹੀਂ, ਜਾਂ ਤੁਹਾਡੇ ਵਿਚਾਰ ਤੁਹਾਨੂੰ ਕਿਤੇ ਭਟਕਾ ਕੇ ਲੈ ਗਏ ਸੀ। ਤੇ ਕੋਸ਼ਿਸ਼ ਜ਼ਰੂਰ ਕਰੋ ਕਿ ਅਗਲੀ ਵਾਰ ਜਦੋਂ ਤੁਸੀਂ ਕੋਈ ਵੀ ਕਰਮ ਕਰੋ ਤਾਂ ਤੁਹਾਡੇ ਵਿਚਾਰ ਵੀ ਉਸ ਕਰਮ ਤੇ ਟਿਕੇ ਰਹਿਣ, ਇੱਧਰ ਉੱਧਰ ਦੂਸਰੀਆਂ ਗੱਲਾਂ ਵਿੱਚ ਨਾ ਭਟਕਣ। ਸੁਰਿੰਦਰ ਨੇ ਇਸ ਗੱਲ ਤੇ ਇੱਕ ਸਵਾਲ ਪੁੱਛਿਆ ਕਿ ਮਹਾਤਮਾ ਜੀ, ਜਦੋਂ ਵੀ ਅਸੀਂ ਕੋਈ ਕਰਮ ਕਰਦੇ ਹਾਂ ਤਾਂ ਸਾਡਾ ਮਨ ਵਿਚਾਰਾਂ ਨਾਲ ਭਰ ਜਾਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੋਚਣ ਲੱਗਦਾ ਹੈ, ਤਾਂ ਅਸੀਂ ਕਿਸ ਤਰ੍ਹਾਂ ਆਪਣੇ ਮਨ ਨੂੰ ਇੱਕ ਹੀ ਕਰਮ ਉੱਪਰ ਟਿਕਾ ਕੇ ਰੱਖ ਸਕਦੇ ਹਾਂ? ਮਹਾਤਮਾ ਨੇ ਇਸ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਜਦੋਂ ਵੀ ਤੁਸੀਂ ਕਿਸੇ ਕਰਮ ਨੂੰ ਕਰਦੇ ਸਮੇਂ ਆਪਣਾ ਪੂਰਾ ਧਿਆਨ ਉਸ ਵਿੱਚ ਲਗਾ ਦਿੰਦੇ ਹੋ, ਤਾਂ ਫਿਰ ਤੁਹਾਡੇ ਵਿਚਾਰ ਉਸੇ ਕਰਮ ਉੱਪਰ ਕੇਂਦਰਿਤ ਰਹਿ ਸਕਦੇ ਹਨ ਤੇ ਪੂਰੀ ਇਕਾਗਰਤਾ, ਪ੍ਰੇਮ ਤੇ ਭਾਵਨਾ ਨਾਲ ਕੀਤਾ ਗਿਆ ਕਰਮ ਤੁਹਾਡੇ ਵਿਚਾਰਾਂ ਨੂੰ ਇੱਧਰ-ਉੱਧਰ ਭਟਕਣ ਨਹੀਂ ਦੇਵੇਗਾ। ਵਿਚਾਰ ਤੁਹਾਨੂੰ ਉਦੋਂ ਹੀ ਭਟਕਾਉਂਦੇ ਨੇ ਜਦੋਂ ਤੁਸੀਂ ਉਸ ਕਰਮ ਨੂੰ ਪੂਰੀ ਇਕਾਗਰਤਾ ਨਾਲ ਨਹੀਂ ਕਰਦੇ, ਉਸ ਵਿੱਚ ਪੂਰੀ ਭਾਵਨਾ ਨਹੀਂ ਦਿਖਾਉਂਦੇ। ਜਦੋਂ ਇਹ ਚੀਜ਼ਾਂ ਤੁਸੀਂ ਉਸ ਕਰਮ ਵਿੱਚ ਮਿਲਾ ਦਿੰਦੇ ਹੋ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਪੂਰੀ ਤਰ੍ਹਾਂ ਉਸ ਕਰਮ ਵਿੱਚ ਘੁਲ ਮਿਲ ਜਾਂਦੇ ਹੋ ਤੇ ਤੁਹਾਡਾ ਮਨ ਇੱਕ ਹੀ ਜਗ੍ਹਾ ਟਿਕਿਆ ਰਹਿੰਦਾ ਹੈ। ਮਹਾਤਮਾ ਨੇ ਆਪਣੀ ਗੱਲ ਖਤਮ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਇਨਸਾਨ ਇਹਨਾਂ ਗੱਲਾਂ ਦੀ ਸਹੀ ਢੰਗ ਨਾਲ ਵਰਤੋਂ ਕਰਦਾ ਹੋਇਆ ਇਹਨਾਂ ਗੱਲਾਂ ਦਾ ਪਾਲਨ ਕਰਦਾ ਹੈ, ਤਾਂ ਉਹ ਕਿਸੇ ਵੀ ਕਰਮ ਲਈ ਆਪਣੇ ਆਪ ਨੂੰ ਯੋਗ ਬਣਾ ਸਕਦਾ ਹੈ ਤੇ ਇੱਕ ਵਾਰ ਜਦੋਂ ਉਹ ਯੋਗ ਬਣ ਜਾਵੇ ਤਾਂ ਉਸਦਾ ਕਰਮ ਉਸਨੂੰ ਆਪਣੇ ਆਪ ਲੱਭ ਲੈਂਦਾ ਹੈ। ਸੁਰਿੰਦਰ ਨੂੰ ਕੁਝ ਕੁ ਫਲਾਂ ਦੇ ਬਦਲੇ ਜ਼ਿੰਦਗੀ ਭਰ ਦਾ ਗਿਆਨ ਪ੍ਰਾਪਤ ਹੋ ਚੁੱਕਾ ਸੀ। ਉਸ ਨੂੰ ਤਸੱਲੀ ਹੋ ਚੁੱਕੀ ਸੀ। ਉਸਦੇ ਮਨ ਦੇ ਸਾਰੇ ਸਵਾਲ ਖਤਮ ਹੋ ਚੁੱਕੇ ਸੀ। ਉਸਨੇ ਮਹਾਤਮਾ ਨੂੰ ਮੱਥਾ ਟੇਕਿਆ ਤੇ ਉੱਥੋਂ ਆਪਣੇ ਘਰ ਵੱਲ ਤੁਰ ਪਿਆ। ਸੋ ਦੋਸਤੋ, ਉਮੀਦ ਹੈ ਇਸ ਕਹਾਣੀ ਤੋਂ ਤੁਹਾਡੇ ਕਈ ਸਵਾਲ ਹੱਲ ਹੋ ਗਏ ਹੋਣਗੇ ਤੇ ਇਹਨਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ। ਦੋਸਤੋ, ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਇਸੇ ਤਰ੍ਹਾਂ ਦੀਆਂ ਪ੍ਰੇਰਨਾਦਾਇਕ ਕਹਾਣੀਆਂ ਲਈ ਜੁੜੇ ਰਹੋ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨਾਲ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।